ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਹੈ, ਮੈਂ ਲੁਧਿਆਣੇ ਤੋਂ ਹਾਂ। ਮੈਂ ਲੱਕੜ ਦਾ ਕੰਮ ਕਰਦਾ ਜੀ। ਮੈਨੂੰ ਪੱਚੀ ਤੀਹ ਸਾਲ ਹੋ ਗਏ ਲੱਕੜ ਦਾ ਕੰਮ ਕਰਦਿਆਂ ਨੂੰ। ਅਤੇ ਲੱਕੜ ਦਾ ਕੰਮ ਕਰਦੇ ਕਰਦੇ ਮੈਂ ਵੀ ਵਜਨ ਇਹੋ ਜਿਹਾ ਚੱਕ ਲਿਆ, ਮੈਨੂੰ ਪਤਾ ਨਹੀਂ ਲੱਗਿਆ ਵੀ ਆਪਣੇ ਕੀ ਹੋ ਗਿਆ। ਮੇਰੀ ਡਿਸਕ ਪ੍ਰੋਬਲਮ ਰਹਿਣ ਲੱਗ ਗਈ, ਡਿਸਕ ਦਰਦ ਰਹਿਣ ਲੱਗ ਗਿਆ। ਕਾਫੀ ਪਰੇਸ਼ਾਨ ਰਿਹਾ ਮੈਂ, ਕਾਫੀ ਪਰੇਸ਼ਾਨ ਹੋ ਗਿਆ ਮੈਂ ਬਹੁਤ ਜ਼ਿਆਦਾ। ਦਵਾਈਆਂ ਖਾਧੀਆਂ ਮੈਂ ਕਿਤੇ ਇੱਧਰੋਂ, ਕਿਤੇ ਉੱਧਰੋਂ, ਕਿਤੇ ਡਾਕਟਰ ਕੋਲੋਂ, ਕਿਤੇ ਹੋਸਪਿਟਲ ਤੋਂ ਦਵਾਈ ਲੈ, ਕਿਤੇ ਕਿਤੋਂ ਲੈ ਦਵਾਈ, ਕਿਤੇ ਮਾਲਸ਼ਾਂ ਕਰਾ, ਕਿਤੇ ਕੁੱਪੇ ਲਵਾ, ਬਹੁਤ ਕੁਛ ਜਾਣੀ ਮੈਂ ਇੱਦਾਂ ਦਵਾਈ ਦਵੂਈ ਬੂਟੀ ਕਰਾਉਂਦਾ ਰਿਹਾ। ਮੈਂ ਇੰਨਾ ਕੁ ਜਾਣੀ ਉਹ ਹੋ ਗਿਆ ਸੀਗਾ, ਇੰਨੀ ਕੁ ਦਰਦ ਮੇਰੇ ਰਹਿਣ ਲੱਗ ਗਈ, ਡੇਲੀ ਮੈਂ ਪੇਨ ਕਿਲਰ ਲੈਣੀ ਲੈਣੀ। ਇੰਨੀ ਮੇਰੀ ਪ੍ਰੋਬਲਮ ਵਧੀ ਹੋਈ ਸੀਗੀ, ਮੈਂ ਉੱਠ ਕੇ ਪਾਣੀ ਦਾ ਗਲਾਸ ਨਹੀਂ ਲੈ ਸਕਦਾ ਸੀ, ਨਾ ਢੋਅ ਤੋਂ ਬਗੈਰ ਬੈਠ ਸਕਦਾ ਸੀਗਾ। ਜਦੋਂ ਬੈਠਣਾ ਢੋਅ ਲਾ ਕੇ ਬੈਠਣਾ ਅਤੇ ਪਾਸਾ ਲੈਣ ਲੱਗੇ, ਸੌਣ ਲੱਗੇ ਦਿੱਕਤ ਆਉਣੀ ਮੈਨੂੰ। ਸਾਰੀ ਰਾਤ ਮੈਂ ਜਾਗਦਾ ਰਹਿੰਦਾ ਸੀਗਾ, ਦਰਦ ਇੰਨਾ ਰਹਿੰਦਾ ਸੀਗਾ ਮੇਰੇ, ਕੰਮ ਕਰਨ 'ਚ ਵੀ ਦਿੱਕਤ ਆਉਂਦੀ ਸੀਗੀ, ਕੰਮ ਵੀ ਨਹੀਂ ਹੁੰਦਾ ਸੀਗਾ ਮੇਰੇ ਕੋਲੋਂ। ਕਈ ਵਾਰੀ ਤਾਂ ਮੈਂ ਕੰਮ ਛੱਡ ਕੇ ਘਰੇ ਹੀ ਬੈਠਾ ਰਹਿੰਦਾ ਸੀਗਾ। ਜਾਣੀ ਕਾਫੀ ਮੈਨੂੰ ਇੱਦਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਬਹੁਤ ਜ਼ਿਆਦਾ। ਕੋਈ ਡਾਕਟਰਾਂ ਨੇ ਤਾਂ ਊਈਂ ਪੈਸੇ ਲੁੱਟੀ ਜਾਣੇ ਮੇਰੇ ਕੋਲੋਂ, ਆਹ ਟੈਸਟ ਕਰਾਓ, ਉਹ ਟੈਸਟ ਕਰਾਓ, ਅਤੇ ਜਿਵੇਂ ਕਹਿੰਦੇ ਸੀਗੇ ਜਾਣੀ ਉਵੇਂ ਹੀ ਕਰੀ ਜਾਂਦਾ ਸੀਗਾ ਮੈਂ ਡਾਕਟਰਾਂ ਦੇ ਕਹਿਣ 'ਤੇ, ਪਰ ਮੈਨੂੰ ਕੋਈ ਆਪਣੇ ਆਰਾਮ ਜਿਹਾ ਨਹੀਂ ਮਿਲਦਾ ਸੀ। ਥੋੜ੍ਹਾ ਜਿਹਾ ਜਾਣੀ ਕੁੱਪੇ ਕਾਪੇ ਲਵਾਉਣੇ, ਮੈਨੂੰ ਥੋੜ੍ਹਾ ਜਿਹਾ ਆਰਾਮ ਮਿਲਣਾ, ਫਿਰ ਉੱਦਾਂ ਹੀ ਹੋ ਜਾਣਾ। ਜੇ ਕੋਈ ਦਵਾਈ ਖਾ ਲੈਣੀ, ਜਿੰਨਾ ਕੁ ਚਿਰ ਅਸਰ ਆ ਦਵਾਈ ਦਾ ਉਨਾ ਕੁ ਚਿਰ ਆਪਣੇ ਠੀਕ ਆ, ਉਸ ਤੋਂ ਬਾਅਦ ਫਿਰ ਉੱਦਾਂ ਰਾਹਤ ਨਹੀਂ ਮਿਲਦੀ ਸੀਗੀ ਕੋਈ। ਫਿਰ ਇੱਕ ਦਿਨ ਮੇਰਾ ਯਾਰ ਦੋਸਤ ਆਇਆ ਸਾਡੇ ਘਰੇ, ਉਹਨੇ ਦੇਖਿਆ ਵੀ, ਉਹਨੇ ਹਾਲ ਚਾਲ ਪੁੱਛਿਆ ਮੇਰਾ। ਮੈਂ ਕਿਹਾ ਵੀ ਮੈਂ ਬਹੁਤ ਪਰੇਸ਼ਾਨ ਆ ਯਾਰ, ਮੇਰੀ ਢੂਹੀ ਦੀ ਬੜੀ ਪ੍ਰੋਬਲਮ ਆ, ਬੜੀ ਦਿੱਕਤ ਆ ਰਹੀ ਆ ਮੈਨੂੰ, ਕੰਮ ਕਾਰ 'ਚ ਵੀ ਦਿੱਕਤ ਆਉਂਦੀ ਆ। ਉਹ ਕਹਿੰਦਾ ਵੀ ਇੱਕ ਵਾਰੀ ਤੂੰ ਮੇਰੇ ਕਹਿਣ 'ਤੇ ਡਾਕਟਰ ਸ਼ਾਰਦਾ ਕੋਲ ਜਾ, ਉੱਥੇ ਜਾ ਕੇ ਆਪਦਾ ਇਲਾਜ ਕਰਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਬਹੁਤ ਦਵਾਈਆਂ ਖਾ ਚੁੱਕਿਆ, ਬਹੁਤ ਥਾਂ 'ਤੇ ਘੁੰਮ ਲਿਆ, ਪਰ ਮੈਂ ਮੈਨੂੰ ਹੁਣ ਕਿਸੇ 'ਤੇ ਯਕੀਨ ਨਹੀਂ ਹੈਗਾ। ਉਹਨੇ ਕਿਹਾ ਵੀ ਤੂੰ ਇੱਕ ਵਾਰੀ ਮੇਰੇ ਕਹਿਣ 'ਤੇ ਤੂੰ ਇੱਕ ਵਾਰੀ ਉੱਥੇ ਜਾ ਕੇ ਆ। ਉਹ ਮੈਨੂੰ ਲੈ ਕੇ ਗਿਆ ਉੱਥੇ ਡਾਕਟਰ ਸ਼ਾਰਦਾ ਦੇ। ਮੈਂ ਗਿਆ ਉੱਥੇ। ਜਦੋਂ ਗਿਆ ਉੱਥੇ ਬਹੁਤ ਭੀੜ ਲੱਗੀ ਹੋਈ ਸੀਗੀ, ਬਹੁਤ ਭੀੜ ਲੱਗੀ ਹੋਈ ਸੀਗੀ। ਭੀੜ ਨੂੰ ਦੇਖ ਕੇ ਮੈਂ ਜਾਣੀ ਖੁਸ਼ ਜਿਹਾ ਹੋ ਗਿਆ। ਮੈਂ ਕਿਹਾ ਵੀ ਲੱਗਦਾ ਵੀ ਇੱਥੇ ਹੈਗਾ ਇਲਾਜ ਹੈਗਾ ਇਸ ਬਿਮਾਰੀ ਦਾ।
ਉੱਥੇ ਗਿਆ, ਮੇਰੀ ਸੁਣਵਾਈ ਹੋਈ ਆ ਬਹੁਤ ਵਧੀਆ। ਉਹਨਾਂ ਨੇ ਬਹੁਤ ਅੱਛੇ ਤਰ੍ਹਾਂ ਨਾਲ ਮੇਰੇ ਨਾਲ ਗੱਲਬਾਤ ਕੀਤੀ ਆ, ਬਹੁਤ ਸਹੀ ਢੰਗ ਨਾਲ ਮੇਰੇ ਨਾਲ ਉਹਨਾਂ ਨੇ ਸਾਰਾ ਕੁਛ ਪੁੱਛਿਆ ਮੇਰੇ ਤੋਂ, ਹਰੇਕ ਗੱਲ ਪੁੱਛੀ ਆ ਮੇਰੇ ਤੋਂ, ਐਨ ਤਸੱਲੀ ਨਾਲ ਮੇਰੇ ਨਾਲ ਉਹਨਾਂ ਗੱਲਬਾਤ ਕੀਤੀ ਆ। ਅਤੇ ਫਿਰ ਉਹਨਾਂ ਨੇ ਮੈਨੂੰ ਕੁਛ ਟੈਸਟ ਦੱਸੇ ਸੀਗੇ, ਉਹ ਟੈਸਟ ਮੈਂ ਕਰਵਾਏ ਆ। ਟੈਸਟ ਕਰਵਾ ਕੇ ਉਹਨਾਂ ਨੇ ਆਪਦਾ ਇਲਾਜ ਸ਼ੁਰੂ ਕਰਤਾ। ਉਸ ਤੋਂ ਬਾਅਦ ਉਹ ਇਹ ਕਹਿੰਦੇ ਵੀ ਆਪਣਾ ਤੁਹਾਡੀ ਬਿਮਾਰੀ ਬਹੁਤ ਪੁਰਾਣੀ ਆ, ਇਹਨੂੰ ਥੋੜ੍ਹਾ ਟਾਈਮ ਲੱਗ ਜਾਣਾ ਆ, ਸੱਤ ਅੱਠ ਮਹੀਨੇ ਲੱਗਣਗੇ। ਤੁਸੀਂ ਸੱਤ ਅੱਠ ਮਹੀਨੇ ਸਾਡੀ ਦਵਾਈ ਖਾਓ, ਉਸ ਤੋਂ ਬਾਅਦ ਸਾਨੂੰ ਦੱਸਿਓ। ਮੈਂ ਸਿਰਫ ਪੰਦਰਾਂ ਦਿਨ ਦਵਾਈ ਖਾਧੀ ਹੈ। ਪੰਦਰਾਂ ਦਿਨਾਂ ਦੇ ਵਿੱਚ ਹੀ ਮੈਨੂੰ ਯਾਨੀ ਕਾਫੀ ਰਾਹਤ ਮਿਲ ਗਈ, ਬਹੁਤ ਵਧੀਆ। ਮੈਂ ਯਾਨੀ ਪੰਦਰਾਂ ਦਿਨਾਂ 'ਚ ਹੀ ਮੈਂ ਐਨ ਆਪਣੇ ਆਪ ਨੂੰ ਫਿੱਟ ਜਿਹਾ ਲੱਗਣ ਲੱਗ ਗਿਆ ਵੀ ਹਾਂ ਵੀ ਬਾਕੀ ਹੈਗੀ ਹੈ ਗੱਲਬਾਤ। ਅਤੇ ਉਸ ਤੋਂ ਬਾਅਦ ਦੋ ਕੁ ਮਹੀਨਾ ਖਾ ਦਵਾਈ ਖਾਧੀ ਆ ਮੈਂ, ਬਸ ਐਨ ਵਧੀਆ। ਅੱਠ ਮਹੀਨੇ ਗਿਆ ਸੀਗਾ ਮੈਂ, ਹੁਣ ਵਧੀਆ ਤੰਦਰੁਸਤ ਐਨ ਵਧੀਆ, ਆਪਣੇ ਆਪ ਨੂੰ ਫਿੱਟ ਆ ਪੂਰਾ, ਕੋਈ ਦਿੱਕਤ ਨਹੀਂ, ਨਾ ਕੋਈ ਕੰਮ ਕਾਰ 'ਚ ਦਿੱਕਤ ਆ, ਕੰਮ ਵੀ ਵਧੀਆ ਚੱਲਦਾ, ਕੰਮ ਵੀ ਕਰਨ ਨੂੰ ਜੀਅ ਕਰਦਾ ਆ, ਕੋਈ ਪ੍ਰੋਬਲਮ ਨਹੀਂ, ਐਨ ਵਧੀਆ ਤੰਦਰੁਸਤ ਆ ਮੈਂ ਐਨ ਅੱਛੀ ਤਰ੍ਹਾਂ। ਮੈਂ ਅੱਠ ਮਹੀਨੇ ਦਵਾਈ ਖਾਧੀ ਹੈ ਜੀ, ਹੁਣ ਮੈਂ ਐਨ ਵਧੀਆ ਤੰਦਰੁਸਤ ਹਾਂ, ਐਨ ਵਧੀਆ ਫਿੱਟ ਐਨ ਪੂਰਾ ਆਪਣੇ ਆਪ ਨੂੰ, ਐਨ ਵਧੀਆ, ਕੰਮ ਵੀ ਵਧੀਆ ਚੱਲਦਾ, ਐਨ ਵਧੀਆ ਕੰਮ ਕਰਨ ਨੂੰ ਵੀ ਜੀਅ ਕਰਦਾ ਮੇਰਾ, ਐਨ ਸੈੱਟ ਆ ਮੈਂ। ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਆਪਦੇ ਯਾਰ ਦੋਸਤ ਦਾ ਵੀ ਬਹੁਤ ਧੰਨਵਾਦ ਕਰਦਾ ਜਿਹੜਾ ਮੈਨੂੰ ਉੱਥੇ ਲੈ ਕੇ ਗਿਆ। ਮੈਂ ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, doctor Sharda the. Thank you very much.